ਨਾਲ ਬੁੱਢਾ ਨਾਲਾ ਹੈ ਤੇ ਇੱਧਰ ਇੱਕ ਵਾਸ਼ਿੰਗ ਇੰਡਸਟਰੀ ਲੱਗੀ ਹੋਈ ਹੈ। ਤੁਹਾਨੂੰ ਦਿਖਾ ਦਿੰਦੇ ਆ, ਪਿੱਛੇ ਨਾ ਕੋਈ এনवायरमेंਟ ਬੋਰਡ ਲੱਗਿਆ ਹੋਇਆ, ਨਾ ਕੋਈ ਇਹਨਾਂ ਨੇ এনवायरमेंਟ ਬੋਰਡ ਵੀ ਨਹੀਂਗਾ, ਕੁਝ ਨਹੀਂ ਲੱਗਿਆ ਹੋਇਆ। ਕਿੱਥੋਂ ਚੱਲ ਰਿਹਾ ਜੀ ਇਹ ਵਾਸ਼ਿੰਗ ਪਲਾਂਟ ਤੁਹਾਡਾ?
ਮੇਰੇ ਨਹੀਂ ਧਿਆਨ ਚ ਨਹੀਂ ਪੂਰਾ।
ਵਾਸ਼ਿੰਗ ਵਾਲਾ ਪਾਣੀ ਫਿਰ ਵੇਸਟ ਕਿੱਧਰ ਜਾਂਦਾ ਜੀ ਤੁਹਾਡਾ?
ਇਹਦੇ ਗਟਰ 'ਚ।
ਅੱਛਾ, ਇੱਥੇ ਡ- ਗਟਰ ਦੇ ਵਿੱਚ ਹੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਦੇਖ ਰਹੇ ਹੋ, ਮੈਂ ਹਾਂ ਰਵੀ ਭਾਟੀਆ। ਅ, ਲੁਧਿਆਣਾ ਦਾ ਬੁੱਢਾ ਦਰਿਆ ਆ ਜਿਹੜਾ ਸਤਲੁਜ ਸਿਆਸਤ ਦਾ ਕੇਂਦਰ ਬਿੰਦੂ ਬਣਿਆ ਹੋਇਆ। ਸਾਰੀਆਂ ਹੀ ਪਾਰਟੀਆਂ ਦੀਆਂ ਸਰਕਾਰਾਂ ਆਉਂਦੀਆਂ ਨੇ ਤਾਂ ਇਹ ਜਿਹੜਾ ਬੁੱਢਾ ਨਾਲਾ, ਇਹਦੇ ਉੱਤੇ ਸਿਆਸਤ ਹੁੰਦੀ ਰਹਿੰਦੀ ਹੈ ਕਿ ਬੁੱਢੇ ਨਾਲੇ ਨੂੰ ਸਾਫ਼ ਕਰਨਾ। ਹੁਣ ਸ- ਆਪਣੇ ਰਾਜ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ, ਉਹਨਾਂ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ ਕਿ ਇਸ ਬੁੱਢੇ ਨਾਲੇ ਨੂੰ ਸਾਫ਼ ਕਰਨਾ। ਇਸ ਟਾਈਮ ਬੁੱਢੇ ਨਾਲੇ, ਇੱਧਰ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾ ਦੇਵੇ, ਨਾਲ ਬੁੱਢਾ ਨਾਲਾ ਹੈ ਤੇ ਇੱਧਰ ਇੱਕ ਵਾਸ਼ਿੰਗ ਇੰਡਸਟਰੀ ਲੱਗੀ ਹੋਈ ਹੈ। ਤੁਹਾਨੂੰ ਦਿਖਾ ਦਿੰਦੇ ਹਾਂ, ਪਿੱਛੇ ਨਾ ਕੋਈ এনवायरमेंਟ ਬੋਰਡ ਲੱਗਿਆ ਹੋਇਆ, ਨਾ ਕੋਈ ਇਹਨਾਂ ਨੇ এনवायरमेंਟ ਬੋਰਡ ਵੀ ਨਹੀਂਗਾ, ਕੁਝ ਨਹੀਂ ਲੱਗਿਆ ਹੋਇਆ। ਇੱਧਰ ਅੰਦਰ ਹੈ ਜਿਹੜੀ ਵਾਸ਼ਿੰਗ ਚੱਲ ਰਹੀ ਹੈ। ਵਾਸ਼ਿੰਗ ਜਿਹੜਾ ਪ੍ਰੋਜੈਕਟ ਲੱਗਿਆ ਹੋਇਆ ਬਿਲਕੁਲ ਬੁੱਢੇ ਨਾਲੇ ਦੇ ਨਾਲ। ਓਨਰ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਜੀ ਫੈਕਟਰੀ ਦਾ? ਫੈਕਟਰੀ ਨਾਮ ਕੀ ਹੈ?
ਸੰਤੋਖ ਵਾਸਿੰਗ।
ਸੰਤੋਖ ਵਾਸ਼ਿੰਗ। ਇਹ ਕਿੰਨੀ ਦੇਰ ਤੋਂ ਚੱਲ ਰਿਹਾ ਜੀ ਇਹ ਵਾਸ਼ਿੰਗ ਪਲਾਂਟ ਤੁਹਾਡਾ?
ਮੇਰੇ ਨਹੀਂ ਧਿਆਨ ਚ ਨਹੀਂ ਪੂਰਾ।
ਅੱਛਾ, ਇਹ ਜਿਹੜਾ ਪਾਣੀ ਹੈ ਤੁਸੀਂ ਵਾਸ਼ ਕਰ ਰਹੇ ਹੋ, ਹੈ ਨਾ, ਰੰਗਾਈ ਕਰ ਰਹੇ ਹੋ, ਇਹ ਜਿਹੜਾ ਪਾਣੀ
ਰੰਗਾਈ ਨਹੀਂ ਕਰਦੇ, ਖਾਲੀ ਵਾਸ਼ਿੰਗ ਆ।
ਅੱਛਾ ਜੀ।
ਸਿੰਪਲ ਪਾਣੀ ਚ।
ਅ, ਤੇ ਵਾਸ਼ਿੰਗ ਵਾਲਾ ਪਾਣੀ ਫਿਰ ਵੇਸਟ ਕਿੱਧਰ ਜਾਂਦਾ ਜੀ ਤੁਹਾਡਾ?
ਇਹਦੇ ਗਟਰ 'ਚ।
ਅੱਛਾ, ਇੱਥੇ ਡ- ਗਟਰ ਦੇ ਵਿੱਚ ਹੀ। ਜਿਵੇਂ ਜਿਹੜੇ ਵਾਸ਼ਿੰਗ ਵਾਲੇ ਗਟਰ ਦੇ ਵਿੱਚ ਪਾ ਸਕਦੇ ਹੁੰਦੇ ਆ ਪਾਣੀ?
ਇਹਦੇ ਬਾਰੇ ਤੇ ਆਪਾਂ ਨੂੰ ਪਤਾ ਨਹੀਂ ਭਾਈ।
ਇਹ ਓਨਰ ਸੀਗੇ ਜਿਹੜੇ ਕਹਿੰਦੇ ਸੰਤੋਖ ਵਾਸ਼ਿੰਗ ਹੈ ਤੇ ਗਟਰ ਦੇ ਵਿੱਚ ਹੀ ਪਾਣੀ ਜਾਂਦਾ ਹੈ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।